ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਇਲਾਕੇ 'ਚ ਇੱਕ ਹੈਰਾਨੀਜਨਕ ਘਟਨਾ ਸਾਹਮਣੇ ਆਈ ਹੈ, ਜਿਸ ਨੇ ਸਾਰੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ। ਕਰੀਬ ਦੋ ਮਹੀਨੇ ਪਹਿਲਾਂ ਮਹਿਲਾ ਵੱਲੋਂ ਆਪਣੀ ਨਾਬਾਲਗ ਧੀ, ਜਿਹੜੀ ਕਿ ਨੌਵੀਂ ਜਮਾਤ ਦੀ ਵਿਦਿਆਰਥਣ ਦੱਸੀ ਜਾ ਰਹੀ ਹੈ ਤੇ ਸੋਲਾਂ ਸਾਲਾਂ ਦੀ ਹੈ, ਉਸ ਨੂੰ ਉਸ ਦਾ ਚਚੇਰਾ ਭਰਾ ਹੀ ਕਿਤੇ ਲੈ ਗਿਆ ਸੀ। ਪੁਲਿਸ ਨੇ ਮਿਤੀ ਛੱਬੀ ਸਤੰਬਰ ਨੂੰ ਉਸ ਨੂੰ ਬਰਾਮਦ ਕਰ ਲਿਆ ਤੇ ਲੜਕੀ ਨੂੰ ਸੁਰੱਖਿਅਤ ਥਾਂ ਤੇ ਭੇਜ ਦਿੱਤਾ ਤੇ ਉਸ ਦੇ ਚਚੇਰੇ ਭਰਾ ਤੇ ਕਾਰਵਾਈ ਕਰਦਿਆਂ ਹੋਇਆਂ ਗ੍ਰਿਫਤਾਰ ਕਰ ਲਿਆ। ਤਾਂ ਇੱਕ ਪਾਸੇ ਕੋਰੇ ਘੋਰ ਕਲਯੁਗ ਦੇ ਵਿੱਚ ਇਸ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਨੂੰ ਜਿਹੜਾ ਤਾਰ-ਤਾਰ ਕੀਤਾ ਗਿਆ, ਤਾਂ ਦੂਜੇ ਪਾਸੇ ਐਸਐਚਓ ਥਾਣਾ ਬੀ ਡਿਵੀਜ਼ਨ ਬਲਜਿੰਦਰ ਸਿੰਘ ਔਲਖ ਨੇ ਮੀਡੀਆ ਨਾਲ ਕਈ ਇਸ ਮਾਮਲੇ ਸਾਹਮਣੇ ਗੱਲਾਂ ਸਾਂਝੀਆਂ ਕੀਤੀਆਂ। R BHARAT ਦੀ ਰਿਪੋਰਟ।
ਅਹ ਜੀ ਸਰ, ਇੱਕ ਨਾਬਾਲਿਗ ਕੁੜੀ ਦੇ ਅਹ ਆਈ ਘਰ, ਉਹਦਾ ਕੀ ਮਾਮਲਾ?
ਇਹ ਜੀ ਅੱਜ ਤੋਂ ਕਰੀਬ ਦੋ ਮਹੀਨੇ ਪਹਿਲਾਂ ਮਿਤੀ ਪੱਚੀ ਸੱਤ ਨੂੰ ਸਾਡੇ ਕੋਲ ਕੁਲਵਿੰਦਰ ਕੌਰ ਪਤਨੀ ਬਲਦੇਵ ਸਿੰਘ ਵਾਸੀ ਬਾਬਾ ਜੀਵਨ ਸਿੰਘ ਕਲੋਨੀ ਝਬਾਲ ਰੋਡ ਨੇ ਆਪਣਾ ਬਿਆਨ ਦਰਜ ਕਰਾਇਆ ਸੀ ਕਿ ਉਸ ਦੀ ਨਾਬਾਲਗ ਲੜਕੀ ਉਮਰ ਕਰੀਬ ਸਾਢੇ ਪੰਦਰਾਂ ਸੋਲਾਂ ਸਾਲ ਚੰਨਪ੍ਰੀਤ ਕੌਰ, ਜੋ ਕਿ ਨੌਵੀਂ ਜਮਾਤ ਵਿੱਚ ਪੜ੍ਹਦੀ ਸੀ, ਜੋ ਘਰੋਂ ਸਕੂਲ ਆਈ ਤੇ ਸਕੂਲ ਤੋਂ ਵਾਪਸ ਘਰ ਨਹੀਂ ਪਹੁੰਚੀ, ਜਿਸ ਤੇ ਉਹਨਾਂ ਨੂੰ ਭਾਲ ਕੀਤੀ ਤੇ ਬਾਅਦ ਚ ਪਤਾ ਲੱਗਾ ਕਿ ਉਹ ਲੜਕੀ ਦੇ ਚਾਚੇ ਦਾ ਹੀ ਲੜਕਾ ਕੋਮਲਪ੍ਰੀਤ ਸਿੰਘ ਜਿਹੜਾ ਉਸ ਨੂੰ ਜਿਹੜਾ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ, ਜੋ ਕੱਲ ਮਿਤੀ ਛੱਬੀ ਨੌ ਪੱਚੀ ਨੂੰ ਅਸੀਂ ਜਿਹੜਾ ਲੜਕੀ ਨੂੰ ਬਰਾਮਦ ਕਰ ਲਿਆ ਹੈ ਤੇ ਸੀਡਬਲਯੂਸੀ ਤੇ ਪੇਸ਼ ਕਰਕੇ ਨਾਰੀ ਨਿਕੇਤਨ ਜਿਹੜਾ ਉਸ ਨੂੰ ਭੇਜਿਆ ਗਿਆ ਹੈ ਤੇ ਜਿਹੜਾ ਦੋਸ਼ੀ ਸੀ ਲੜਕਾ ਕੋਮਲਪ੍ਰੀਤ ਸਿੰਘ, ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਵੇਗਾ।
ਸਰ, ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਗਿਆ?
ਇਹ ਇੱਥੋਂ ਲੁਕ ਛਿਪ ਕੇ ਅਜਨਾਲੇ ਏਰੀਆ ਵਿੱਚ ਰਹਿ ਰਹੇ ਸਨ ਤੇ ਜੋ ਉੱਥੋਂ ਇਹਨਾਂ ਨੂੰ ਲੜਕੀ ਬਰਾਮਦ ਕੀਤੀ ਗਈ ਹੈ ਤੇ ਦੋਸ਼ੀ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਹੂੰ ਸਰ, ਇਹਨਾਂ ਦੇ ਕੋਈ ਪਹਿਲੇ ਗੱਲਬਾਤ ਹੈਗੀ ਸੀ ਜਾਂ ਕਿਸ ਤਰ੍ਹਾਂ ਕੋਈ ਕਾਰਨ ਪਤਾ ਲੱਗਾ?
ਇਹ ਦੇਖੋ, ਜਿਹਦਾ ਰਿਮਾਂਡ ਅਸੀਂ ਲੈ ਰਹੇ ਹਾਂ, ਉਸ ਤੋਂ ਸਾਰਾ ਹਿਸਟਰੀ ਦੇਖਾਂਗੇ ਕਿ ਇਹਦੇ ਦੋਸ਼ੀ ਦੇ ਸਕੇ ਚਾਚੇ ਦੀ ਲੜਕੀ ਸੀ ਜਿਹਨੂੰ ਇਹ ਵਰਗਲਾ ਕੇ ਆਪਣੇ ਨਾਲ ਲੈ ਗਿਆ ਸੀ।
ਸਰ, ਕੁੜੀ ਦੀ ਕਿੰਨੀ ਏਜ ਸੀ, ਕਿੱਥੋਂ ਲੈ ਕੇ ਆਏ?
ਕੁੜੀ ਦੀ ਉਮਰ ਕਰੀਬ ਪੰਦਰਾਂ ਸੋਲਾਂ ਸਾਲ ਸੀ।
ਤੇ ਮੁੰਡੇ ਦੀ?
ਮੁੰਡੇ ਦੀ ਉਮਰ ਵੀਹ ਸਾਲ ਹੈ।
ਹੂੰ
ਅੱਛਾ ਜੀ। ਸਰ, ਇਹ ਅਹ, ਕਿੰਨਾ ਚਿਰ ਰਹੇ ਬਾਹਰ?
ਇਹ ਕਰੀਬ ਦੋ ਮਹੀਨੇ ਅੱਗੇ ਪਿੱਛੇ ਰਹੇ ਨੇ ਜੀ।
ਹੂੰ।